ਰਾਗੁ ਮਲਾਰ ਮਹਲਾ ਪੰਜਵਾਂ ਚਉਪਦੇ ਘਰੁ ਪਹਿਲਾ। ਇਕ ਓਅੰਕਾਰ ਸਤਿਗੁਰ ਪ੍ਰਸਾਦਿ। ਕਿਆ ਤੂੰ ਸੋਚੇ ਕਿਆ ਤੂੰ ਚਿਤਵੈ ਕਿਆ ਤੂੰ ਕਰੇ ਉਪਾਏ। ਤਾ ਕੋ ਕਹੋ ਪਰਵਾਹ ਕਾਹੂ ਕੀ ਜਹ ਗੋਪਾਲ ਸਹਾਇ। ਬਰਸੇ ਮੇਘ ਸਖੀ ਘਰ ਪਾਹਨ ਆਏ ਮੋਹਿ ਦੀਨ ਕਿਰਪਾ ਨਿਧਿ ਠਾਕੁਰ ਨਵ ਨਿਧਿ ਨਾਮ ਸਮਾਏ। ਰਹਾਉ। ਅਨੇਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਬਿੰਜਨ ਮਿਸਟਾਏ। ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਵ ਭੋਗ ਹਰਿ ਰਾਏ। ਦੁਸ਼ਟ ਬਿਦਾਰੇ ਸਾਜਨ ਰਹਸੇ ਇਹ ਮੰਦਰ ਘਰ ਅਪਨਾਏ। ਜੋ ਗ੍ਰਹਿ ਲਾਲ ਰੰਗੀਓ ਆਇਆ ਤਉ ਮੈਂ ਸਭ ਸੁਖ ਪਾਏ। ਸੰਤ ਸਭਾ ਓਟ ਗੁਰ ਪੂਰੇ ਧੁਰ ਮਸਤਕ ਲੇਖ ਲਿਖਾਏ। ਜਨ ਨਾਨਕ ਕੰਤ ਰੰਗੀਲਾ ਪਾਇਆ ਫਿਰ ਦੂਖ ਨ ਲਾਗੇ ਆਏ। ਮਲਾਰ ਮਹਲਾ ਪੰਜਵਾਂ। ਖੀਰ ਆਧਾਰ ਬਾਰਿਕ ਜਬ ਹੋਤਾ ਬਿਨ ਖੀਰੇ ਰਹਿਨ ਨ ਜਾਈ। ਸਾਰ ਸਮਾਲ ਮਾਤਾ ਮੁਖ ਨੀਰੇ ਤਬ ਉਹ ਤ੍ਰਿਪਤ ਅਘਾਈ। ਹਮ ਬਾਰਿਕ ਪਿਤਾ ਪ੍ਰਭ ਦਾਤਾ ਭੂਲੇ ਬਾਰਿਕ ਨਿਕ ਲਖ ਬਰੀਆ ਅੰਨ ਠੌਰ ਨਾਹੀ ਜਹ ਜਾਤਾ। ਰਹਾਉ। ਚੰਚਲ ਮਤ ਬਾਰਿਕ ਬਪੁਰੇ ਕੀ ਸਰਪ ਅਗਨ ਕਰ ਮੇਲੇ। ਮਾਤਾ ਪਿਤਾ ਕੰਠ ਲਾਏ ਰਾਖੇ ਅਨੰਦ ਸਹਿਜ ਤਬ ਖੇਲੇ। ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ ਤਿਸ ਬਾਰਿਕ ਭੂਖ ਕੈਸੀ। ਨਵ ਨਿਧਿ ਨਾਮ ਨਿਧਾਨ ਗ੍ਰਹਿ ਤੇਰੇ ਮਨ ਬਾਂਛੇ ਸੋ ਲੈਸੀ। ਪਿਤਾ ਕਿਰਪਾਲ ਆਗਿਆ ਇਹ ਦੀਨੀ ਬਾਰਿਕ ਮੁਖ ਮਾਂਗੇ ਸੋ ਦੇਨਾ। ਨਾਨਕ ਬਾਰਿਕ ਦਰਸ ਪ੍ਰਭ ਚਾਹੇ ਮੋਹਿ ਹਿਰਦੇ ਬਸੇ ਨਿਤ ਚਰਨਾ। ਮਲਾਰ ਮਹਲਾ ਪੰਜਵਾਂ। ਸਗਲ ਬਿਧੀ ਜੁਰ ਆਹਰ ਕਰਿਆ ਤਜਿਓ ਸਗਲ ਅੰਦੇਸਾ। ਕਾਰਜ ਸਗਲ ਅਰੰਭਿਓ ਘਰ ਕਾ ਠਾਕੁਰ ਕਾ ਭਰੋਸਾ। ਸੁਣੀਏ ਬਾਜੇ ਬਾਜ ਸੁਹਾਵੀ ਭੋਰ ਭਇਆ ਮੈਂ ਪ੍ਰਿਏ ਮੁਖ ਪੇਖੇ ਗ੍ਰਹਿ ਮੰਗਲ ਸੁਹਲਾਵੀ। ਰਹਾਉ। ਮਨੁਆ ਲਾਏ ਸਵਾਰੇ ਥਾਨਾ ਪੂਛੋ ਸੰਤਾ ਜਾਏ। ਖੋਜਤ ਖੋਜਤ ਮੈਂ ਪਾਹਨ ਮਿਲਿਓ ਭਗਤ ਕਰੋ ਨਿਵ ਪਾਏ। ਜਬ ਪ੍ਰਿਏ ਆਏ ਬਸੇ ਗ੍ਰਹਿ ਆਸਨ ਤਬ ਹਮ ਮੰਗਲ ਗਾਇਆ। ਮੀਤ ਸਾਜਨ ਮੇਰੇ ਭਏ ਸੁਹੇਲੇ ਪ੍ਰਭ ਪੂਰਾ ਗੁਰੂ ਮਿਲਾਇਆ। ਸਖੀ ਸਹੇਲੀ ਭਏ ਅਨੰਦਾ ਗੁਰ ਕਾਰਜ ਹਮਰੇ ਪੂਰੇ। ਕਹੋ ਨਾਨਕ ਵਰ ਮਿਲਿਆ ਸੁਖ ਦਾਤਾ ਛੋਡਿ ਨ ਜਾਈ ਦੂਰੇ। ਮਲਾਰ ਮਹਲਾ ਪੰਜਵਾਂ। ਰਾਜ ਤੇ ਕੀਟ ਕੀਟ ਤੇ ਸੁਰਪਤ ਕਰ ਦੋਖ ਜਠਰ ਕੋ ਭਰਤੇ। ਕਿਰਪਾ ਨਿਧਿ ਛੋਡਿ ਆਨ ਕੋ ਪੂਜੇ ਆਤਮ ਘਾਤੀ ਹਰਤੇ।
ਹਰਿ ਬਿਸਰਤ ਤੇ ਦੁਖ ਦੁਖ ਮਰਤੇ। ਅਨਿਕ ਬਾਰ ਭਰਮੈ ਬਹੁ ਜੋਨੀ, ਟੀਕ ਨ ਕਾਹੂ ਧਰਤੇ। ਰਹਾਉ। ਤਿਆਗ ਸੁਆਮੀ ਆਨ ਕੋ ਚਿਤਵਤ, ਮੂੜ ਮੁਗਧ ਖਲ ਖਰਤੇ। ਕਾਗਰ ਨਾਵ ਲੰਘੇ ਕਤ ਸਾਗਰ, ਬਿਰਥਾ ਕਥਤ ਹਮ ਤਰਤੇ। ਸਿਵ ਬਿਰੰਚ ਅਸਰ ਸੁਰ ਜੇਤੇ, ਕਾਲ ਅਗਨ ਮਹਿ ਜਰਤੇ। ਨਾਨਕ ਸਰਨ ਚਰਨ ਕਮਲਨ ਕੀ, ਤੁਮ ਨ ਡਾਰੋ ਪ੍ਰਭ ਕਰਤੇ। ਨਾਨਕ ਸਰਨ ਚਰਨ ਕਮਲਨ ਕੀ, ਤੁਮ ਨ ਡਾਰੋ ਪ੍ਰਭ ਕਰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।